ਪਹਿਲਾਂ ਤਾਂ ਮੈਂ ਆਈ ਹੋਈ ਸਾਰੀ ਸੰਗਤ ਦਾ ਦਿਲੋਂ ਬਹੁਤ ਧੰਨਵਾਦ ਕਰਦੀ ਹਾਂ। ਸੰਗਤਾਂ 'ਚ ਬਹੁਤ ਉਤਸ਼ਾਹ ਵੇਖ ਕੇ ਮਨ ਨੂੰ ਖੁਸ਼ੀ ਵੀ ਹੁੰਦੀ ਆ। ਬੜੇ 3-4 ਦਿਨਾਂ ਤੋਂ ਜਿਹੜੇ ਸੰਗਤ 'ਚ ਵਿਚਰਨ ਡਏ ਆ, ਬਹੁਤ ਹੀ ਸੰਗਤ ਦਾ ਪਿਆਰ ਤੇ ਹੰਗਾਰਾ ਮਿਲਣ ਡਿਆ। ਇਹ ਕਰਕੇ ਸੰਗਤਾਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਤੇ ਇੱਕ ਸਾਰੀ ਸੰਗਤ ਦੇ ਅਗਾੜੀ ਮੈਂ ਬੇਨਤੀ ਕਰਦੀ ਹਾਂ ਕਿ ਦੋਵੇਂ ਟਾਈਮ ਪਾਠ ਕਰਕੇ ਅਰਦਾਸ ਬੇਨਤੀ ਜ਼ਰੂਰ ਕਰੋ ਕਿ ਸਾਡੇ ਜਿਹੜੇ ਸਾਰੇ ਕਾਰਜ ਉਹ ਰਾਸ ਹੋਣ, ਕੋਈ ਵਿਘਨ ਨਾ ਪਵੇ, ਕਿਉਂਕਿ ਸਾਡਾ ਮੱਥਾ ਸਰਕਾਰਾਂ ਨਾਲ ਲੱਗਾ ਵਾ। ਸਰਕਾਰਾਂ ਨਹੀਂ ਚਾਹੁੰਦੀਆਂ ਕਿ ਇਹਨਾਂ ਦਾ ਕੋਈ ਵੀ ਕੰਮ ਕਾਰਜ ਰਾਸ ਹੋਵੇ। ਔਰ ਸਾਰੀ ਸੰਗਤ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਵੇਖੋ, ਅਸੀਂ ਗੁਲਾਮਾਂ ਦੀ ਜ਼ਿੰਦਗੀ ਜੀ ਰਹੇ ਹਾਂ। ਗੁਲਾਮੀ ਆਪਾਂ ਨੂੰ ਕਿਹੜੀ ਹੱਦ ਤੱਕ ਗੁਲਾਮ ਗੁਲਾਮ ਰਹਿਣ ਡਏ ਹਾਂ ਅਸੀਂ। ਭਾਈ ਸਾਹਿਬ ਕਹਿੰਦੇ ਸੀ ਕਿ ਅਸੀਂ ਗੁਲਾਮ ਆ, ਉਦੋਂ ਸਾਨੂੰ ਮਹਿਸੂਸ ਨਹੀਂ ਹੁੰਦਾ, ਅਸੀਂ ਕਿਹਾ ਵੀ ਚੰਗੇ ਭਲੇ ਜੀਵਨ ਜੀਣ ਡਏ ਹਾਂ। ਪਰ ਹੁਣ ਪਤਾ ਲੱਗਦਾ ਜਦੋਂ ਕਿ ਨਜਾਇਜ਼ NSA ਲਾ ਕੇ ਕਿੰਨਾ ਸਿੱਖਾਂ 'ਤੇ ਧੱਕਾ ਹੋ ਰਿਹਾ। ਜਦੋਂ ਇੱਕ ਫੜਨਾ ਹੀ ਇਨਸਾਨ ਨੂੰ, ਤੁਸੀਂ ਘਰੋਂ ਵੀ ਫੜ ਸਕਦੇ ਸੀ। 80,000 ਫੌਜ ਲਾ ਕੇ ਇੱਕ ਬੰਦੇ ਨੂੰ ਫੜਨ ਵਾਸਤੇ ਇਹਨਾਂ ਨੇ ਇੰਨਾ ਜਾਮ ਧਾਮ ਇਕੱਠਾ ਕੀਤਾ, ਫਿਰ ਵੀ ਗੁਰੂ ਦੀ ਕਿਰਪਾ ਨਾਲ ਉਹਨੇ ਜਿੱਤ ਪ੍ਰਾਪਤ ਕੀਤੀ, ਕਿਉਂਕਿ ਉਹ 80,000 ਫੌਜ ਕੋਲੋਂ ਵੀ ਫੜਿਆ ਨਹੀਂ ਗਿਆ, ਕਿਉਂਕਿ ਉਹਨਾਂ 'ਤੇ ਗੁਰੂ ਦੀ ਬਹੁਤ ਕਿਰਪਾ ਸੀ ਅਤੇ ਉਹ ਇਹਨਾਂ ਦੇ ਘੇਰੇ ਵਿੱਚੋਂ ਬਾਹਰ ਨਿਕਲ ਗਿਆ। ਹੁਣ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦੀ ਹਾਂ ਕਿ ਵੱਧ ਚੜ੍ਹ ਕੇ ਆਪਾਂ, ਤੁਹਾਡੇ ਸਹਿਯੋਗ ਦੀ ਬਹੁਤ ਜ਼ਰੂਰਤ ਆ, ਕਿਉਂਕਿ ਸਾਰੀ ਸੰਗਤ ਵੱਧ ਚੜ੍ਹ ਕੇ ਸਹਿਯੋਗ ਦਿਓ ਤਾਂ ਕਿ ਜਿਹੜੀ ਵੱਡੀ ਜਿੱਤ ਅੰਮ੍ਰਿਤਪਾਲ ਸਿੰਘ ਪ੍ਰਾਪਤ ਕਰ ਸਕੇ। ਉਹਦੀ ਅੰਮ੍ਰਿਤ ਦੀ ਜਿੱਤ ਸੰਗਤ ਦੀ ਜਿੱਤ ਆ, ਕਿਉਂਕਿ ਸੰਗਤ ਦਾ ਹੀ ਫੈਸਲਾ ਉਹਨੇ ਸਿਰ ਮੱਥੇ ਮੰਨਿਆ ਸੀ ਅਤੇ ਸੰਗਤ ਦੀ ਉਹਨੇ ਸੇਵਾ ਕਰਨੀ, ਧਰਮ ਪ੍ਰਚਾਰ ਕਰਨਾ ਵਾ। ਅਤੇ ਵੱਧ ਚੜ੍ਹ ਕੇ ਸੰਗਤ ਨੂੰ ਬੇਨਤੀ ਕਰਦੀ ਹਾਂ ਕਿ ਵੱਧ ਚੜ੍ਹ ਕੇ ਸਹਿਯੋਗ ਦਿਓ, ਤੁਹਾਡੇ ਸਹਿਯੋਗ ਦੀ ਬਹੁਤ ਜ਼ਰੂਰਤ ਆ। ਵੱਡੀ ਲੀਡ ਵਿੱਚ ਜਿੱਤ ਪ੍ਰਾਪਤ ਕਰੇ ਅਤੇ ਪੰਜਾਬ ਅਤੇ ਪੰਜਾਬੀਅਤ ਨੂੰ ਬਚਾ ਸਕੇ, ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਂ 'ਚੋਂ ਬਾਹਰ ਕੱਢ ਸਕੇ, ਨੌਜਵਾਨੀ ਬਚਾਈ ਜਾ ਸਕੇ। ਤੁਹਾਡੇ ਅਗਾੜੀ ਮੈਂ ਫੇਰ ਹੱਥ ਬੰਨ੍ਹ ਕੇ ਬੇਨਤੀ ਕਰਦੀ ਕਿ ਵੱਧ ਚੜ੍ਹ ਕੇ ਸੰਗਤਾਂ ਸਹਿਯੋਗ ਦੇਣ। ਤੁਹਾਡੀ ਇੱਕ ਇੱਕ ਵੋਟ ਨਾਲ, ਕੀਮਤੀ ਨਾਲ ਤੁਹਾਡਾ ਆਪਣਾ ਪੁੱਤ ਭਰਾ ਜੇਲ੍ਹ 'ਚੋਂ ਬਾਹਰ ਆ ਸਕਦਾ ਵਾ। ਪਹਿਲਾਂ ਤਾਂ ਮੈਂ ਆਈ ਹੋਈ ਸਾਰੀ ਸੰਗਤ ਦਾ ਦਿਲੋਂ ਬਹੁਤ ਧੰਨਵਾਦ ਕਰਦੀ ਹਾਂ। ਸੰਗਤਾਂ 'ਚ ਬਹੁਤ ਉਤਸ਼ਾਹ ਵੇਖ ਕੇ ਮਨ ਨੂੰ ਖੁਸ਼ੀ ਵੀ ਹੁੰਦੀ ਆ। ਬੜੇ 3-4 ਦਿਨਾਂ ਤੋਂ ਜਿਹੜੇ ਸੰਗਤ 'ਚ ਵਿਚਰਨ ਡਏ ਆ, ਬਹੁਤ ਹੀ ਸੰਗਤ ਦਾ ਪਿਆਰ ਤੇ ਹੰਗਾਰਾ ਮਿਲਣ ਡਿਆ। ਇਹ ਕਰਕੇ ਸੰਗਤਾਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਤੇ ਇੱਕ ਸਾਰੀ ਸੰਗਤ ਦੇ ਅਗਾੜੀ ਮੈਂ ਬੇਨਤੀ ਕਰਦੀ ਹਾਂ ਕਿ ਦੋਵੇਂ ਟਾਈਮ ਪਾਠ ਕਰਕੇ ਅਰਦਾਸ ਬੇਨਤੀ ਜ਼ਰੂਰ ਕਰੋ ਕਿ ਸਾਡੇ ਜਿਹੜੇ ਸਾਰੇ ਕਾਰਜ ਉਹ ਰਾਸ ਹੋਣ, ਕੋਈ ਵਿਘਨ ਨਾ ਪਵੇ, ਕਿਉਂਕਿ ਸਾਡਾ ਮੱਥਾ ਸਰਕਾਰਾਂ ਨਾਲ ਲੱਗਾ ਵਾ। ਸਰਕਾਰਾਂ ਨਹੀਂ ਚਾਹੁੰਦੀਆਂ ਕਿ ਇਹਨਾਂ ਦਾ ਕੋਈ ਵੀ ਕੰਮ ਕਾਰਜ ਰਾਸ ਹੋਵੇ। ਔਰ ਸਾਰੀ ਸੰਗਤ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਵੇਖੋ, ਅਸੀਂ ਗੁਲਾਮਾਂ ਦੀ ਜ਼ਿੰਦਗੀ ਜੀ ਰਹੇ ਹਾਂ। ਗੁਲਾਮੀ ਆਪਾਂ ਨੂੰ ਕਿਹੜੀ ਹੱਦ ਤੱਕ ਗੁਲਾਮ ਗੁਲਾਮ ਰਹਿਣ ਡਏ ਹਾਂ ਅਸੀਂ। ਭਾਈ ਸਾਹਿਬ ਕਹਿੰਦੇ ਸੀ ਕਿ ਅਸੀਂ ਗੁਲਾਮ ਆ, ਉਦੋਂ ਸਾਨੂੰ ਮਹਿਸੂਸ ਨਹੀਂ ਹੁੰਦਾ, ਅਸੀਂ ਕਿਹਾ ਵੀ ਚੰਗੇ ਭਲੇ ਜੀਵਨ ਜੀਣ ਡਏ ਹਾਂ। ਪਰ ਹੁਣ ਪਤਾ ਲੱਗਦਾ ਜਦੋਂ ਕਿ ਨਜਾਇਜ਼ NSA ਲਾ ਕੇ ਕਿੰਨਾ ਸਿੱਖਾਂ 'ਤੇ ਧੱਕਾ ਹੋ ਰਿਹਾ। ਜਦੋਂ ਇੱਕ ਫੜਨਾ ਹੀ ਇਨਸਾਨ ਨੂੰ, ਤੁਸੀਂ ਘਰੋਂ ਵੀ ਫੜ ਸਕਦੇ ਸੀ।
80,000 ਫੌਜ ਲਾ ਕੇ ਇੱਕ ਬੰਦੇ ਨੂੰ ਫੜਨ ਵਾਸਤੇ ਇਹਨਾਂ ਨੇ ਇੰਨਾ ਜਾਮ ਧਾਮ ਇਕੱਠਾ ਕੀਤਾ, ਫਿਰ ਵੀ ਗੁਰੂ ਦੀ ਕਿਰਪਾ ਨਾਲ ਉਹਨੇ ਜਿੱਤ ਪ੍ਰਾਪਤ ਕੀਤੀ, ਕਿਉਂਕਿ ਉਹ 80,000 ਫੌਜ ਕੋਲੋਂ ਵੀ ਫੜਿਆ ਨਹੀਂ ਗਿਆ, ਕਿਉਂਕਿ ਉਹਨਾਂ 'ਤੇ ਗੁਰੂ ਦੀ ਬਹੁਤ ਕਿਰਪਾ ਸੀ ਅਤੇ ਉਹ ਇਹਨਾਂ ਦੇ ਘੇਰੇ ਵਿੱਚੋਂ ਬਾਹਰ ਨਿਕਲ ਗਿਆ। ਹੁਣ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦੀ ਹਾਂ ਕਿ ਵੱਧ ਚੜ੍ਹ ਕੇ ਆਪਾਂ, ਤੁਹਾਡੇ ਸਹਿਯੋਗ ਦੀ ਬਹੁਤ ਜ਼ਰੂਰਤ ਆ, ਕਿਉਂਕਿ ਸਾਰੀ ਸੰਗਤ ਵੱਧ ਚੜ੍ਹ ਕੇ ਸਹਿਯੋਗ ਦਿਓ ਤਾਂ ਕਿ ਜਿਹੜੀ ਵੱਡੀ ਜਿੱਤ ਅੰਮ੍ਰਿਤਪਾਲ ਸਿੰਘ ਪ੍ਰਾਪਤ ਕਰ ਸਕੇ। ਉਹਦੀ ਅੰਮ੍ਰਿਤ ਦੀ ਜਿੱਤ ਸੰਗਤ ਦੀ ਜਿੱਤ ਆ, ਕਿਉਂਕਿ ਸੰਗਤ ਦਾ ਹੀ ਫੈਸਲਾ ਉਹਨੇ ਸਿਰ ਮੱਥੇ ਮੰਨਿਆ ਸੀ ਅਤੇ ਸੰਗਤ ਦੀ ਉਹਨੇ ਸੇਵਾ ਕਰਨੀ, ਧਰਮ ਪ੍ਰਚਾਰ ਕਰਨਾ ਵਾ। ਅਤੇ ਵੱਧ ਚੜ੍ਹ ਕੇ ਸੰਗਤ ਨੂੰ ਬੇਨਤੀ ਕਰਦੀ ਹਾਂ ਕਿ ਵੱਧ ਚੜ੍ਹ ਕੇ ਸਹਿਯੋਗ ਦਿਓ, ਤੁਹਾਡੇ ਸਹਿਯੋਗ ਦੀ ਬਹੁਤ ਜ਼ਰੂਰਤ ਆ। ਵੱਡੀ ਲੀਡ ਵਿੱਚ ਜਿੱਤ ਪ੍ਰਾਪਤ ਕਰੇ ਅਤੇ ਪੰਜਾਬ ਅਤੇ ਪੰਜਾਬੀਅਤ ਨੂੰ ਬਚਾ ਸਕੇ, ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਂ 'ਚੋਂ ਬਾਹਰ ਕੱਢ ਸਕੇ, ਨੌਜਵਾਨੀ ਬਚਾਈ ਜਾ ਸਕੇ। ਤੁਹਾਡੇ ਅਗਾੜੀ ਮੈਂ ਫੇਰ ਹੱਥ ਬੰਨ੍ਹ ਕੇ ਬੇਨਤੀ ਕਰਦੀ ਕਿ ਵੱਧ ਚੜ੍ਹ ਕੇ ਸੰਗਤਾਂ ਸਹਿਯੋਗ ਦੇਣ। ਤੁਹਾਡੀ ਇੱਕ ਇੱਕ ਵੋਟ ਨਾਲ, ਕੀਮਤੀ ਨਾਲ ਤੁਹਾਡਾ ਆਪਣਾ ਪੁੱਤ ਭਰਾ ਜੇਲ੍ਹ 'ਚੋਂ ਬਾਹਰ ਆ ਸਕਦਾ ਵਾ। ਪਹਿਲਾਂ ਤਾਂ ਮੈਂ ਆਈ ਹੋਈ ਸਾਰੀ ਸੰਗਤ ਦਾ ਦਿਲੋਂ ਬਹੁਤ ਧੰਨਵਾਦ ਕਰਦੀ ਹਾਂ। ਸੰਗਤਾਂ 'ਚ ਬਹੁਤ ਉਤਸ਼ਾਹ ਵੇਖ ਕੇ ਮਨ ਨੂੰ ਖੁਸ਼ੀ ਵੀ ਹੁੰਦੀ ਆ। ਬੜੇ 3-4 ਦਿਨਾਂ ਤੋਂ ਜਿਹੜੇ ਸੰਗਤ 'ਚ ਵਿਚਰਨ ਡਏ ਆ, ਬਹੁਤ ਹੀ ਸੰਗਤ ਦਾ ਪਿਆਰ ਤੇ ਹੁੰਗਾਰਾ ਮਿਲਣ ਡਿਆ। ਇਹ ਕਰਕੇ ਸੰਗਤਾਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਅਤੇ ਇੱਕ ਸਾਰੀ ਸੰਗਤ ਦੇ ਅਗਾੜੀ ਮੈਂ ਬੇਨਤੀ ਕਰਦੀ ਹਾਂ ਕਿ ਦੋਵੇਂ ਟਾਈਮ ਪਾਠ ਕਰਕੇ ਅਰਦਾਸ ਬੇਨਤੀ ਜ਼ਰੂਰ ਕਰੋ ਕਿ ਸਾਡੇ ਜਿਹੜੇ ਸਾਰੇ ਕਾਰਜ ਉਹ ਰਾਸ ਹੋਣ, ਕੋਈ ਵਿਘਨ ਨਾ ਪਵੇ, ਕਿਉਂਕਿ ਸਾਡਾ ਮੱਥਾ ਸਰਕਾਰਾਂ ਨਾਲ ਲੱਗਾ ਵਾ। ਸਰਕਾਰਾਂ ਨਹੀਂ ਚਾਹੁੰਦੀਆਂ ਕਿ ਇਹਨਾਂ ਦਾ ਕੋਈ ਵੀ ਕੰਮ ਕਾਰਜ ਰਾਸ ਹੋਵੇ। ਔਰ ਸਾਰੀ ਸੰਗਤ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਵੇਖੋ, ਅਸੀਂ ਗੁਲਾਮਾਂ ਦੀ ਜ਼ਿੰਦਗੀ ਜੀ ਰਹੇ ਹਾਂ। ਗੁਲਾਮੀ ਆਪਾਂ ਨੂੰ ਕਿਹੜੀ ਹੱਦ ਤੱਕ ਗੁਲਾਮ ਗੁਲਾਮ ਰਹਿਣ ਡਏ ਹਾਂ ਅਸੀਂ। ਭਾਈ ਸਾਹਿਬ ਕਹਿੰਦੇ ਸੀ ਕਿ ਅਸੀਂ ਗੁਲਾਮ ਆ, ਉਦੋਂ ਸਾਨੂੰ ਮਹਿਸੂਸ ਨਹੀਂ ਹੁੰਦਾ, ਅਸੀਂ ਕਿਹਾ ਵੀ ਚੰਗੇ ਭਲੇ ਜੀਵਨ ਜੀਣ ਡਏ ਹਾਂ। ਪਰ ਹੁਣ ਪਤਾ ਲੱਗਦਾ ਜਦੋਂ ਕਿ ਨਜਾਇਜ਼ NSA ਲਾ ਕੇ ਕਿੰਨਾ ਸਿੱਖਾਂ 'ਤੇ ਧੱਕਾ ਹੋ ਰਿਹਾ। ਜਦੋਂ ਇੱਕ ਫੜਨਾ ਹੀ ਇਨਸਾਨ ਨੂੰ, ਤੁਸੀਂ ਘਰੋਂ ਵੀ ਫੜ ਸਕਦੇ ਸੀ। 80,000 ਫੌਜ ਲਾ ਕੇ ਇੱਕ ਬੰਦੇ ਨੂੰ ਫੜਨ ਵਾਸਤੇ ਇਹਨਾਂ ਨੇ ਇੰਨਾ ਜਾਮ ਧਾਮ ਇਕੱਠਾ ਕੀਤਾ, ਫਿਰ ਵੀ ਗੁਰੂ ਦੀ ਕਿਰਪਾ ਨਾਲ ਉਹਨੇ ਜਿੱਤ ਪ੍ਰਾਪਤ ਕੀਤੀ, ਕਿਉਂਕਿ ਉਹ 80,000 ਫੌਜ ਕੋਲੋਂ ਵੀ ਫੜਿਆ ਨਹੀਂ ਗਿਆ, ਕਿਉਂਕਿ ਉਹਨਾਂ 'ਤੇ ਗੁਰੂ ਦੀ ਬਹੁਤ ਕਿਰਪਾ ਸੀ ਅਤੇ ਉਹ ਇਹਨਾਂ ਦੇ ਘੇਰੇ ਵਿੱਚੋਂ ਬਾਹਰ ਨਿਕਲ ਗਿਆ। ਹੁਣ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦੀ ਹਾਂ ਕਿ ਵੱਧ ਚੜ੍ਹ ਕੇ ਆਪਾਂ, ਤੁਹਾਡੇ ਸਹਿਯੋਗ ਦੀ ਬਹੁਤ ਜ਼ਰੂਰਤ ਆ, ਕਿਉਂਕਿ ਸਾਰੀ ਸੰਗਤ ਵੱਧ ਚੜ੍ਹ ਕੇ ਸਹਿਯੋਗ ਦਿਓ ਤਾਂ ਕਿ ਜਿਹੜੀ ਵੱਡੀ ਜਿੱਤ ਅੰਮ੍ਰਿਤਪਾਲ ਸਿੰਘ ਪ੍ਰਾਪਤ ਕਰ ਸਕੇ। ਉਹਦੀ ਅੰਮ੍ਰਿਤ ਦੀ ਜਿੱਤ ਸੰਗਤ ਦੀ ਜਿੱਤ ਆ, ਕਿਉਂਕਿ ਸੰਗਤ ਦਾ ਹੀ ਫੈਸਲਾ ਉਹਨੇ ਸਿਰ ਮੱਥੇ ਮੰਨਿਆ ਸੀ ਅਤੇ ਸੰਗਤ ਦੀ ਉਹਨੇ ਸੇਵਾ ਕਰਨੀ, ਧਰਮ ਪ੍ਰਚਾਰ ਕਰਨਾ ਵਾ। ਅਤੇ ਵੱਧ ਚੜ੍ਹ ਕੇ ਸੰਗਤ ਨੂੰ ਬੇਨਤੀ ਕਰਦੀ ਹਾਂ ਕਿ ਵੱਧ ਚੜ੍ਹ ਕੇ ਸਹਿਯੋਗ ਦਿਓ, ਤੁਹਾਡੇ ਸਹਿਯੋਗ ਦੀ ਬਹੁਤ ਜ਼ਰੂਰਤ ਆ। ਵੱਡੀ ਲੀਡ ਵਿੱਚ ਜਿੱਤ ਪ੍ਰਾਪਤ ਕਰੇ ਅਤੇ ਪੰਜਾਬ ਅਤੇ ਪੰਜਾਬੀਅਤ ਨੂੰ ਬਚਾ ਸਕੇ, ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਂ 'ਚੋਂ ਬਾਹਰ ਕੱਢ ਸਕੇ, ਨੌਜਵਾਨੀ ਬਚਾਈ ਜਾ ਸਕੇ। ਤੁਹਾਡੇ ਅਗਾੜੀ ਮੈਂ ਫੇਰ ਹੱਥ ਬੰਨ੍ਹ ਕੇ ਬੇਨਤੀ ਕਰਦੀ ਕਿ ਵੱਧ ਚੜ੍ਹ ਕੇ ਸੰਗਤਾਂ ਸਹਿਯੋਗ ਦੇਣ। ਤੁਹਾਡੀ ਇੱਕ ਇੱਕ ਵੋਟ ਨਾਲ, ਕੀਮਤੀ ਨਾਲ ਤੁਹਾਡਾ ਆਪਣਾ ਪੁੱਤ ਭਰਾ ਜੇਲ੍ਹ 'ਚੋਂ ਬਾਹਰ ਆ ਸਕਦਾ ਵਾ।